ਹੱਟੀ ਚੈਨਲ ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਐਂਡ ਤੱਕ ਦੇਖੋ ਜੀ। ਤੁਹਾਨੂੰ ਦਿਖਾ ਰਹੇ ਹਾਂ ਫੈਂਸੀ ਸੌਦੇ ਜੀ, ਗਰਮੀਆਂ ਦੀ ਕੁਆਲਿਟੀ ਹੈ ਜੀ, ਬਿਲਕੁਲ ਪੂਰੀ ਵਧੀਆ ਇਹ। ਆ ਦੇਖੋ ਜੀ, ਪੂਰਾ ਵਧੀਆ ਸ਼ਾਨਦਾਰ ਕੁਆਲਿਟੀ। ਮੈਂ ਆਪਾਂ ਕਹਿੰਦੇ ਜਾਣ ਆਉਣ ਵਾਸਤੇ, ਬਾਹਰ ਅੰਦਰ ਜਾਣ ਆਉਣ ਵਾਸਤੇ ਗਰਮੀ ਦੇ ਵਿੱਚ ਲੈਣ ਵਾਲਾ ਸੂਟ ਵਧੀਆ, ਬਿਲਕੁਲ ਪਿਓਰ ਮਸਲੀਨ ਦੀ ਚੁੰਨੀ ਦੇ ਨਾਲ ਹੈ ਜੀ। ਮੈਚਿੰਗ ਸੂਟ ਹੈ ਇਹ। ਚੁੰਨੀ ਦੇਖੋ ਜੀ, ਬਿਲਕੁਲ ਰੇਸ਼ਮ ਵਰਗੀ ਹੈ, ਪਿਓਰ ਮਸਲੀਨ ਇਹਨੂੰ ਕਹਿੰਦੇ ਜੀ ਆਮਾ, ਅਸਲੀ ਪਿਓਰ ਮਸਲੀਨ ਦੀ ਚੁੰਨੀ। ਸਾਰੇ ਪੂਰੇ ਵਧੀਆ ਇੱਕ ਟੈਕਸ ਵਗੈਰਾ ਮਿੱਲਾਂ ਦੇ ਕੱਪੜੇ ਜੀ, ਪੂਰੇ ਟੌਪ ਦੇ ਮੈਚਿੰਗ ਸੂਟ ਹੈ ਇਹ, ਫੈਂਸੀ ਕੁਆਲਿਟੀ ਦੇ ਉੱਤੇ ਹੈ ਜੀ। ਡਿਜ਼ਾਈਨ ਆ ਗਏ ਇਹਦੇ ਵਿੱਚ ਬਹੁਤ, ਇੱਕ ਡਿਜ਼ਾਈਨ ਦੇ ਵਿੱਚ ਤਕਰੀਬਨ ਚਾਰ ਜਾਂ ਪੰਜ ਕਲਰ ਨੇ। ਫੈਂਸੀ ਮੈਚਿੰਗ ਸੂਟ, ਚੁੰਨੀ ਪੂਰੀ ਵਧੀਆ ਪਿਓਰ ਮਸਲੀਨ ਦੀ ਚੁੰਨੀ ਹੈ ਜੀ। ਸੇਲ ਮੇਲੇ ਤੇ ਸਿਰਫ ਇੱਕ ਹਜ਼ਾਰ ਤੇ ਪੰਜਾਹ ਰੁਪਏ ਸੂਟ ਕਰਤਾ ਜੀ ਇਹ। ਮਾਰਕੀਟ 'ਚ ਵਿਕੇ ਸੋਲਾਂ ਸੌ ਦਾ, ਵਿਕੇ ਸਤਾਰਾਂ ਸੌ ਦਾ, ਸਾਡੇ ਕੋਲੇ ਸੇਲ ਮੇਲੇ ਦੇ ਉੱਤੇ ਜੀ ਇੱਕ ਹਜ਼ਾਰ ਤੇ ਪੰਜਾਹ ਰੁਪਏ ਸੂਟ ਕਰਤਾ ਜੀ। ਫੈਂਸੀ ਸੂਟ ਗਰਮੀ ਦੇ ਵਿੱਚ ਆਪਾਂ ਕਹਿੰਦੇ ਜਾਣ ਆਉਣ ਵਾਸਤੇ ਕੋਈ ਫੈਂਸੀ ਸੂਟ ਲੈਣਾ, ਜਿਵੇਂ ਕਢਾਈ ਵਾਲਿਆਂ ਦਾ ਟ੍ਰੈਂਡ ਹਟ ਜਾਂਦਾ ਗਰਮੀ ਦੇ ਵਿੱਚ ਆ ਕੇ, ਤੇ ਅਗਲਾ ਕਹਿੰਦਾ ਜਾਣ ਆਉਣ ਵਾਸਤੇ ਵਧੀਆ ਕੋਈ ਫੈਂਸੀ ਸੂਟ ਹੋਵੇ ਜੀ। ਆਹ ਲਓ, ਪ੍ਰਿੰਟਾਂ ਨਾਲੋਂ ਮੈਚਿੰਗ ਸੂਟ ਹੈ ਜੀ। ਦੇਖੋ ਇਹ ਸ਼ਾਨਦਾਰ ਕੁਆਲਿਟੀ, ਦੇਖੋ ਕਿੰਨਾ ਵਧੀਆ ਡਿਜ਼ਾਈਨਿੰਗ ਇਹਦੇ ਵਿੱਚ ਆਏ ਹੋਏ ਨੇ ਤੇ ਪਿਓਰ ਮਸਲੀਨ ਦੀਆਂ ਚੁੰਨੀਆਂ ਜੀ ਇਹਨਾਂ ਨਾਲ। ਚੁੰਨੀ ਹੈ ਪਿਓਰ ਮਸਲੀਨ ਦੀ, ਜਮਾ ਰੇਸ਼ਮ ਵਰਗੀ ਚੁੰਨੀ ਹੈ ਜੀ, ਪਿਓਰ ਮਸਲੀਨ ਦੀ ਰੇਸ਼ਮ ਵਰਗੀ ਚੁੰਨੀ। ਡਿਜ਼ਾਈਨ ਤੇ ਕਲਰ ਸ਼ਾਨਦਾਰ ਕੁਆਲਿਟੀ ਹੈ ਜੀ, ਬਿਲਕੁਲ ਸ਼ਾਨਦਾਰ ਕੁਆਲਿਟੀ। ਦੇਖੋ ਡਿਜ਼ਾਈਨ ਕਿੰਨੇ ਸੋਹਣੇ ਸੋਹਣੇ ਆਏ ਜੀ। ਡਿਜ਼ਾਈਨ ਦੇਖੋ, ਡਿਜ਼ਾਈਨ ਦੇਖੀ ਚੱਲੋ, ਸਕਰੀਨਸ਼ਾਟ ਲੈ ਕੇ ਸਾਵਾਂ ਡਿਜ਼ਾਈਨ ਲੈ ਕੇ ਆਓ ਜੀ। ਛੇਤੀ ਆਓ ਜੀ ਸਾਵਾਂ ਡਿਜ਼ਾਈਨ ਲੈਣ ਵਾਸਤੇ। ਗਰਮੀ ਦਾ ਸੀਜ਼ਨ ਸ਼ੁਰੂ ਹੁੰਦੇ ਸਾਰ ਹੀ ਵਧੀਆ ਵੈਰਾਈਟੀਆਂ, ਸੌਫਟ ਕੁਆਲਿਟੀਆਂ ਸੇਲ ਮੇਲੇ ਤੇ ਲਾਤੀਆਂ ਜੀ, Bhraava Di Hatti ਉੱਤੇ ਸੇਲ ਮੇਲੇ ਤੇ ਲਾਤੀਆਂ ਜੀ। ਸੋਹਣੀਆਂ ਸੋਹਣੀਆਂ ਕੁਆਲਿਟੀਆਂ, ਪੂਰਾ ਵਧੀਆ ਕੱਪੜਾ ਜੀ ਇਹ, ਬਿਲਕੁਲ ਫੈਂਸੀ ਤੇ ਜਾਨ ਵਾਲੀ ਕੁਆਲਿਟੀ ਦੇ ਉੱਤੇ ਕੱਪੜਾ ਜੀ ਸਾਰਾ ਇਹ। ਆਹ ਦੇਖੋ ਜੀ, ਰੰਗ ਰੁੰਗ ਤਾਂ ਇਹਦੇ ਵਿੱਚ ਬਹੁਤ ਸੋਹਣੇ ਆਏ ਹੋਏ ਨੇ ਸਾਰੇ ਜੀ। ਰੰਗ ਡਿਜ਼ਾਈਨ ਤਾਂ ਸਾਰੇ ਟੌਪੋ ਟੌਪ ਆਏ ਹੋਏ ਇਹਦੇ ਵਿੱਚ, ਇੱਕ ਤੋਂ ਇੱਕ ਵਧੀਆ ਰੰਗ ਡਿਜ਼ਾਈਨ ਆਏ ਹੋਏ ਸਾਰੇ ਜੀ। ਇੱਕ ਹਜ਼ਾਰ ਤੇ ਪੰਜਾਹ ਰੁਪਏ ਦਾ ਸੂਟ ਜੀ, ਪਿਓਰ ਮਸਲੀਨ ਦੀ ਚੁੰਨੀ ਦੇ ਨਾਲ। ਮਾਰਕੀਟ 'ਚ ਵਿਕੇ ਸੋਲਾਂ ਸੌ ਦਾ, ਵਿਕੇ ਸਤਾਰਾਂ ਸੌ ਦਾ, ਸਾਡਾ ਰੇਟ ਸਿਰਫ ਇੱਕ ਹਜ਼ਾਰ ਤੇ ਪੰਜਾਹ ਰੁਪਏ ਹੈ ਜੀ।
ਡਿਜ਼ਾਈਨਿੰਗ ਦੇਖੀ ਚਲੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਚੈਨਲ ਨੂੰ ਲਾਈਕ ਕਰੋ। ਆਹ ਦੇਖੋ ਜੀ, ਮੈਂ ਰੰਗ ਹੈ ਨਾ ਗਰਮੀ ਦੇ ਚੱਲਣ ਵਾਲੇ ਰੰਗ ਹੈ ਜੀ, ਜਿਵੇਂ ਆਪਾਂ ਕਹਿੰਦੇ ਹੈਗੇ ਵੀ ਠੰਡੇ ਜਿਹੇ ਕਲਰ ਚਾਹੀਦੇ ਨੇਗੇ, ਪੂਰੇ ਵਧੀਆ। ਆਹ ਥੱਲੇ ਬਾਰਡਰ ਤੇ ਕੰਮ ਹੈ ਜੀ। ਆਹ ਬਾਰਡਰ ਆ ਗਿਆ ਫਰੰਟ, ਆਹ ਬਾਜੂ ਆ ਗਿਆ ਨਾਲ। ਬਾਜੂ ਤੇ ਕੰਮ ਡਿਜ਼ਾਈਨ ਬਣਿਆ ਹੋਇਆ ਹੈਗਾ, ਉਹੀ ਡਿਜ਼ਾਈਨ ਦਾ ਨਾਲ ਦੁਪੱਟਾ ਬਣਿਆ ਹੋਇਆ ਜੀ ਪਿਓਰ ਮਸਲੀਨ ਦਾ। ਉਹੀ ਡਿਜ਼ਾਈਨ ਦੇ ਉੱਤੇ ਪਿਓਰ ਮਸਲੀਨ ਦਾ ਦੁਪੱਟਾ ਬਣਿਆ ਹੋਇਆ ਜੀ ਨਾਲ। ਆਹ ਦੇਖੋ, ਰੇਟ ਇੱਕ ਹਜ਼ਾਰ ਤੇ ਪੰਜਾਹ ਰੁਪਏ ਜੀ, ਇੱਕ ਹਜ਼ਾਰ ਤੇ ਪੰਜਾਹ ਰੁਪਈਆਂ ਦੇ ਵਿੱਚ ਜੀ। ਰੰਗ ਇਹਦੇ ਵਿੱਚ ਚਾਰ ਕਲਰ ਨੇ, ਹਰ ਇੱਕ ਡਿਜ਼ਾਈਨ ਦੇ ਵਿੱਚ ਤਕਰੀਬਨ ਚਾਰ ਕਲਰਾਂ ਦੇ ਮਾਲ ਹੈ ਇਹਦੇ ਵਿੱਚ। ਹਾਂ ਦੇਖੋ, ਕਲਰ ਸਾਰੇ ਗਰਮੀ ਵਾਲੀ ਕੁਆਲਿਟੀ, ਗਰਮੀ ਵਾਲੇ ਕਲਰ ਹੈ ਸਾਰੇ, ਟੋਪੋ ਟੋਪ ਦੇ ਕਲਰ ਹੈ ਜੀ ਸਾਰੇ। ਡਿਜ਼ਾਈਨ ਬਹੁਤ ਆ ਗਏ ਜੀ। ਗਰਮੀ ਦਾ ਸੀਜ਼ਨ ਸ਼ੁਰੂ ਹੁੰਦੇ ਸਾਰ ਨਵੀਂ ਨਵੀਂ ਕੁਆਲਿਟੀ ਤੇ ਨਵੇਂ ਨਵੇਂ ਡਿਜ਼ਾਈਨਾਂ ਦੇ ਵਿੱਚ, ਨਵੀਂ ਨਵੀਂ ਕੁਆਲਿਟੀ ਤੇ ਨਵੇਂ ਨਵੇਂ ਡਿਜ਼ਾਈਨਾਂ ਦੇ ਵਿੱਚ ਮਾਲ ਹਾਜ਼ਰ ਹੋ ਚੁੱਕਿਆ ਜੀ। ਗਰਮੀ ਵਾਲੀ ਵੈਰਾਈਟੀ Bhraava Di Hatti ਦੇ ਉੱਤੇ ਜੀ। ਕੱਪੜਾ ਤਾਂ ਤੁਸੀਂ ਹੱਥ ਲਾ ਕੇ ਦੇਖੋਗੇ ਜੀ, ਸ਼ਾਨਦਾਰ ਕੁਆਲਿਟੀਆਂ ਸਾਰੀਆਂ ਕੱਪੜੇ ਦੀਆਂ ਤਾਂ ਜੀ ਪੂਰੀਆਂ ਵਧੀਆ। ਇਹ ਮਸਲੀਨ ਦੀ ਚੁੰਨੀ ਦੇ ਨਾਲ ਹੈ ਜੀ ਮੈਚਿੰਗ ਸੂਟ। ਡਿਜ਼ਾਈਨ ਕਲਰ ਦੇਖ ਕੇ ਲੈ ਕੇ ਜਾਓ ਜੀ, ਸਕਰੀਨਸ਼ਾਟ ਲੈ ਕੇ ਆਓ, ਸਾਵਾਂ ਡਿਜ਼ਾਈਨ ਲੈ ਕੇ ਆਓ ਤੇ ਡਿਜ਼ਾਈਨ ਹੋਰ ਬਹੁਤ ਆਇਆ ਹੋਇਆ, ਦੁਕਾਨ ਤੇ ਪਹੁੰਚੋ। Bhraava Di Hatti ਦੇ ਉੱਤੇ ਸੇਲ ਮੇਲਾ ਚੱਲੀ ਜਾਂਦਾ ਜੀ। ਵਧੀਆ ਫੈਂਸੀ ਸੂਟਾਂ ਦਾ, ਫੈਂਸੀ ਸੂਟ, ਗਰਮੀ ਵਾਲੀ ਵੈਰਾਈਟੀ ਹੈ ਜੀ, ਬਿਲਕੁਲ ਮੈਚਿੰਗ ਸੂਟ ਹੈਗਾ ਮਸਲੀਨ ਦੀ ਚੁੰਨੀ ਦੇ ਨਾਲ। Bhraava Di Hatti, bus stand road, Maur Mandi.